ਇਹ ਤੇ ਬੜੀ ਵੱਡੀ ਇੱਕ ਸ਼ਰਮ ਦੀ ਗੱਲ ਆ ਕਿ ਇੱਕ ਈ ਰਿਕਸ਼ੇ ਵਾਲਾ ਜਿਹੜਾ ਗਰੀਬ ਬੰਦਾ, ਮਜ਼ਦੂਰ ਬੰਦਾ, ਉਸ ਦਾ ਜਿਹੜਾ 20,000 ਰੁਪਏ ਦਾ ਚਲਾਨ ਕੱਟਿਆ। ਠੀਕ ਆ, ਇਹ ਉਹਨਾਂ ਦਾ ਚਲਾਨ ਕਿਉਂ ਨਹੀਂ ਕੱਟਦੇ ਹੈਗੇ ਕਿ ਜਿਹੜੇ ਐਡੇ ਐਡੇ ਤਗੜੇ, ਇਹਨਾਂ ਨੂੰ ਪਤਾ ਕਿੰਨੀ ਟ੍ਰੈਫਿਕ ਆ, ਕਿੰਨੀਆਂ ਗੱਡੀਆਂ ਉੱਥੇ ਲੱਗੀਆਂ ਸੜਕਾਂ ਦੇ ਉੱਤੇ, ਬੇਹਾਲ ਹੀ ਹੁੰਦਾ, ਤੇ ਇਹ ਗਰੀਬ ਬੰਦਾ ਹੀ ਹਰ ਵੇਲੇ ਪੀਸਿਆ ਜਾਂਦਾ। ਕਿ ਇਹ ਤੇ ਬਹੁਤ ਇੱਕ ਨਜਾਇਜ਼ ਆ ਜਿਹੜਾ ਟਰੈਫਿਕ ਪੁਲਿਸ ਨੇ ਜਿਹੜਾ ਚਲਾਨ ਕੱਟਿਆ। ਉਹ ਗਰੀਬ ਬੰਦਾ ਵਿਚਾਰਾ ਕਿੱਥੋਂ ਕਮਾਏਗਾ 20,000 ਰੁਪਈਆ ਤੇ ਕਿੱਥੋਂ ਇਹਨੂੰ ਦੇਗਾ? ਉਹਦੀ ਤੇ ਮਸੀਂ ਰੋਟੀ ਨਹੀਂ ਪੂਰੀ ਹੁੰਦੀ ਹੋਣੀ। ਤੇ ਇਹ ਤੇ ਬੜੀ ਇੱਕ ਸ਼ਰਮ ਵਾਲੀ ਗੱਲ। ਨਹੀਂ ਜੀ, ਬਿਲਕੁਲ ਨਜਾਇਜ਼ ਆ। ਮੈਂ ਤੇ ਇਸ ਚੀਜ਼ ਨੂੰ ਕਹਿੰਦਾ ਵਾਂ ਕਿ ਦੇਖੋ, ਅਸੀਂ ਵੀ ਸਰਕਾਰ ਦੇ ਵਿੱਚ ਹੀ ਆ, ਪਰ ਅਸੀਂ ਇਸ ਚੀਜ਼ ਨੂੰ ਲੈ ਕੇ ਚੱਲਦੇ ਆ ਕਿ ਜਿਹੜਾ ਇੱਕ ਯਕਦਮ ਕਿਸੇ ਦਾ 20,000 ਦਾ ਚਲਾਨ ਕੱਟ ਦੇਣਾ, ਉਹ ਬਹੁਤ ਹੀ ਜ਼ਿਆਦਾ ਨਜਾਇਜ਼ ਆ। ਕਿਉਂਕਿ ਚਲੋ ਜੇ ਕਿਤੇ ਕੋਈ ਗਲਤ ਹੈਗਾ, ਅਸੀਂ ਨਹੀਂ ਕਹਿੰਦੇ ਕਿ ਜੇ ਕੋਈ ਗਲਤ ਹੈ ਕਿ ਉਹਦਾ ਚਲਾਨ ਨਾ ਕਰੋ। ਚਲੋ ਉਹਨੂੰ ਵਾਰਨਿੰਗ ਦਿਓ ਜਾਂ ਉਹਨੂੰ 1000, 2000 ਦਾ, ਹੱਦ 5000 ਰੁਪਏ ਤੱਕ ਉਹਨੂੰ ਚਲਾਨ ਕਰਕੇ ਜਿਹੜਾ ਵਾ ਉਹਦਾ ਦਿਓ ਕਿ ਕੱਲ ਨੂੰ ਅਗਲੇ ਨੂੰ ਅਹਿਸਾਸ ਹੋ ਜੇ ਕਿ ਠੀਕ ਹੈ ਯਾਰ, ਮੇਰੀ ਗਲਤੀ ਹੈ ਤੇ ਮੈਂ ਅੱਗੇ ਵਾਸਤੇ ਇਹ ਗਲਤੀ ਨਾ ਕਰਾਂ, ਤੇ ਨਾਲ ਉਹਦੇ ਵੱਲ ਵੇਖ ਕੇ ਲੋਕੀ ਦੂਜੇ ਨਾਲ ਗਲਤੀ ਕਰਨ। ਪਰ ਇੱਕ ਗਰੀਬ ਬੰਦੇ ਦਾ ਜਿਹੜਾ ਚਲਾਨ ਕੱਟਣਾ, ਇਹ ਬੜੀ ਵੱਡੀ ਜਿਹੜੀ ਇੱਕ ਆ ਕਿ ਦੇਖੋ ਜੀ, ਉਹਦੀ ਰੋਜੀ ਰੋਟੀ ਖੋਈ ਗਈ ਆ।
ਉਹਦੀ ਰੋਜੀ ਰੋਟੀ ਨਹੀਂ ਖੋਈ ਗਈ ਉਹਦੇ ਮੂੰਹ ਦੇ ਵਿੱਚੋਂ।
ਉਹ ਮੈਨੂੰ ਪਤਾ ਲੱਗਾ ਕਿ ਵਿਚਾਰਾ ਕਿਰਾਏ ਤੇ ਰਹਿੰਦਾ ਪਿਆ ਵਾ, ਉਹਦੀਆਂ ਬੇਟੀਆਂ ਵੀ ਆ, ਦੋ ਬੱਚੇ ਨੇ। ਉਹ ਉਹਦੇ ਕੋਲ ਤੇ ਫੀਸਾਂ ਨਹੀਂ ਵਿਚਾਰੇ ਕੋਲ ਦਿੱਤੀਆਂ ਜਾਂਦੀਆਂ ਹੋਣੀਆਂ, ਤੇ ਉਹਨੇ ਵਿਚਾਰੇ ਨੇ 20,000 ਰੁਪਈਆ ਕਿੱਥੋਂ ਦੇਣਾ? ਮੈਨੂੰ ਬਹੁਤ ਜ਼ਿਆਦਾ ਦੁੱਖ ਲੱਗਾ ਉਸ ਬੰਦੇ ਦਾ ਕਿ ਇਹ ਜਿਹੜਾ ਚਲਾਨ ਕੀਤਾ, ਬਹੁਤ ਨਜਾਇਜ਼ ਕੀਤਾ। ਮੈਂ ਤੇ ਟਰੈਫਿਕ ਪੁਲਿਸ ਨੂੰ ਇਹੋ ਹੀ ਕਹਾਂਗਾ ਕਿ ਚਲੋ ਇਸ ਗਰੀਬ ਬੰਦੇ ਦੀਆਂ ਬਦਅਸੀਸਾਂ ਲੈਣ ਤੋਂ ਬਿਹਤਰ ਇਹ ਆ ਕਿ ਇੱਕ ਵਾਰੀ ਇਹਨੂੰ ਜਿੱਦਾਂ ਵੀ ਆ ਕਿ ਚਲਾਨ ਆ ਜਿਹੜਾ, ਉਹ ਮਾਫੀਨਾਮੇ ਵਿੱਚ ਵੀ ਬਦਲਿਆ ਜਾਂਦਾ ਕਿ ਇਹਨੂੰ ਇੱਕ ਵਾਰੀ ਮਾਫੀ ਦੇ ਕੇ ਜਾਂ ਇਹਨੂੰ ਚਲਾਨ ਨੂੰ ਛੋਟਾ ਮੋਟਾ ਕਰਕੇ ਉਹ ਗਰੀਬ ਬੰਦੇ ਦਾ ਜਿਹੜਾ ਵਾ ਕੋਈ ਮਸਲਾ ਹੱਲ ਕਰਨ।
ਪ੍ਰਧਾਨ ਜੀ, ਇਹ ਤੇ ਚਲੋ ਮਸਲਾ ਸਾਡੇ ਸਾਹਮਣੇ ਆ ਗਿਆ, ਇਹ ਰੱਖਤਾ, ਤੇ ਉਦਾਂ ਕਿੰਨੇ ਈ ਰਿਕਸ਼ਾ ਵਾਲੇ ਜਿਹੜੇ ਰੋਜ਼ਾਨਾ ਫਿਰ ਪਰੇਸ਼ਾਨ ਹੁੰਦੇ ਹੋਣਗੇ?
ਦੇਖੋ ਜੀ, ਜਿਹੜੇ ਹੁਣ ਆਮ ਜਿੱਦਾਂ ਹੁਣ ਪਬਲਿਕ ਆ, ਹੁਣ ਆਮ ਪਾਰਟੀ ਆ ਜਿਹੜੀ ਆਮ ਬੰਦੇ ਦੀ ਪਾਰਟੀ ਆ। ਹੁਣ ਜੇ ਆਮ ਬੰਦਾ ਹੀ ਉਹ ਜੇ ਪਿਸਿਆ ਜਾਏਗਾ ਤੇ ਕੱਲ ਨੂੰ ਜਿਹੜੀ ਆ ਪਾਰਟੀ ਵਾਸਤੇ ਬਹੁਤ ਜ਼ਿਆਦਾ ਮੁਸ਼ਕਲ ਆ। ਭਾਵੇਂ ਮੈਂ ਇਸ ਪਾਰਟੀ ਦੇ ਨਾਲ ਸਮਰਥਨ ਵੀ ਰੱਖਦਾ ਵਾਂ, ਪਰ ਫੇਰ ਵੀ ਮੈਂ ਜਿੱਥੇ ਗਲਤ ਗੱਲ ਹੈ ਮੈਂ ਉੱਥੇ ਗਲਤੀ ਗੱਲ ਕਹਾਂਗਾ। ਮੈਂ ਤੇ ਭਗਵੰਤ ਮਾਨ ਜੀ ਨੂੰ ਔਰ ਸਾਡੇ ਜਿਹੜੇ ਸ਼ਹਿਰ ਦੇ ਲੋਕਲ ਆਪਣੇ ਹਲਕਾ ਇੰਚਾਰਜ ਹੈਗੇ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਵਾਂ ਕਿ ਇਹ ਮਤਲਬ ਕਹਿਣ ਦਾ ਕਿ ਜਿਹੜਾ ਧੱਕਾ ਹੋ ਰਿਹਾ ਵਾ ਗਰੀਬ ਬੰਦੇ ਦੇ ਨਾਲ, ਉਹ ਜਿਹੜਾ ਹਾਂ, ਭਾਵੇਂ ਦੁਕਾਨਦਾਰ ਆ, ਕੋਈ ਵੀ ਆ, ਕਿ ਕਿਉਂਕਿ ਜਿਹੜਾ ਧੱਕਾ ਉਹ ਧੱਕਾ ਹੀ ਆ, ਤੇ ਜੇ ਉਹ ਧੱਕਾ ਹੋ ਰਿਹਾ ਵਾ ਤੇ ਪ੍ਰਸ਼ਾਸਨ ਨੂੰ ਉਹਦੀ ਅਪੀਲ ਕਰਕੇ ਤੇ ਇਸ ਧੱਕੇ ਨੂੰ ਜਿਹੜਾ ਰੋਕਿਆ ਜਾਵੇ।
ਚਾਹੇ ਦੁਕਾਨਦਾਰ ਵੀ ਆ।
ਹਾਂ, ਜਿਹੜਾ ਬੰਦਾ ਗਲਤ ਆ ਉਹਨੂੰ ਗਲਤ ਦੇ ਹਿਸਾਬ ਨਾਲ ਕਰਨ ਜਾਂ ਜਿਹੜਾ
ਪਰ ਸਰ, 20,000 ਰੁਪਈਆ।
ਉਹ ਦੇਖੋ ਸਰ, 20,000 ਰੁਪਈਆ ਤੇ ਬਹੁਤ ਹੀ ਜ਼ਿਆਦਾ, ਇਹ ਤੇ ਬਹੁਤ ਜ਼ਿਆਦਾ ਧੱਕਾ ਵਾ। ਮੈਂ ਤੇ ਇਹ ਗੱਲ ਕਹਾਂਗਾ ਕਿ ਪ੍ਰਸ਼ਾਸਨ ਨੂੰ ਚਾਹੀਦਾ ਵਾ ਕਿ ਜਿਹੜੇ ਉੱਤੇ ਉੱਤੇ ਅਧਿਕਾਰੀ ਵੱਡੇ ਬੈਠੇ ਨੇ, ਉਹ ਥੋੜਾ ਬਹੁਤਾ ਆਪਣੇ ਜਿਹੜੇ ਥੱਲੇ ਅਫਸਰ ਆ ਉਹਨਾਂ ਨੂੰ ਕਹਿ ਕੇ ਆ ਕਹਿਣ ਬਈ ਠੀਕ ਆ ਕਿ ਜੇਕਰ ਉਹਨੂੰ ਕਰਨਾ ਇੱਕ ਅੱਧੀ ਵਾਰੀ ਉਹਨੂੰ ਪਹਿਲਾਂ ਨੋਰਮਲ ਜਿਹਾ ਕਰ ਦਿਓ, ਜੇ ਨਹੀਂ ਬੰਦਾ ਮੰਨਦਾ ਦੁਬਾਰਾ ਫੇਰ ਲੈ ਦੇ ਕੇ ਸ਼ਹਿਰ ਦੇ ਉਹੀ ਆ, ਉਹੀ ਲੋਕਾਂ ਨੇ ਫੇਰ ਆਉਣਾ, ਜੇ ਨਹੀਂ ਬਣੇ ਤਾਂ ਉਹਨੂੰ ਵੱਧ ਚਲਾਨ ਕੱਟੋ। ਬਾਕੀ ਜੇ ਉਹ 2 3 4 ਪੈਪਾਂ ਹੈਗੀਆਂ ਵਾ ਤੇ ਮੇਰਾ ਨਹੀਂ ਖਿਆਲ ਕਿ ਠੀਕ ਆ, ਹੋ ਸਕਦਾ ਕਿ ਉਹਦੀ ਲੈਂਥ ਲੰਮੀ ਹੋ ਸਕਦੀ ਆ, ਪਰ ਇੰਨਾ ਉੱਚਾ ਨਹੀਂ ਹੋ ਸਕਦਾ। ਫਿਰ ਜਿਹੜਾ ਈ ਰਿਕਸ਼ਾ ਵਾ ਹੈਗਾ, ਉਹ ਵੀ ਹੈਗਾ ਉਹਦਾ ਲੋਡਡ ਆ ਕਿ ਜਿਹੜਾ ਮਤਲਬ ਕਮਰਸ਼ੀਅਲੀ ਈ ਰਿਕਸ਼ਾ ਵਾ ਜਿਹੜਾ ਸਮਾਨ ਢੋ ਸਕਦਾ ਵਾ, ਤੇ ਕੋਈ ਦੂਜਾ ਵੀ ਈ ਰਿਕਸ਼ਾ ਨਹੀਂ ਆ ਕਿ ਜੇ ਉਹਦੇ ਵਿੱਚ ਹੈਗਾ ਸੀ, ਉਹਨੂੰ ਇੱਕ ਅੱਧੀ ਵਾਰੀ ਗਰੀਬ ਨੂੰ ਸਮਝਾ ਦੇਣਾ ਚਾਹੀਦਾ ਸੀਗਾ। ਜੇ ਨਾ ਸਮਝਣ ਤੇ ਇੱਕ ਅੱਧੀ ਵਾਰੀ ਉਹਨਾਂ ਨੂੰ ਵਾਰਨਿੰਗ ਦੇਣ, ਤਾਂ ਵੀ ਦਿੰਦੇ ਨੇ ਵਾਰਨਿੰਗਾਂ, ਅੱਗੇ ਵੀ ਦਿੰਦੇ ਨੇ, ਮੀਟਿੰਗਾਂ ਹੁੰਦੀਆਂ ਵਾ ਕਈ ਵਾਰੀ, ਉਹਦੇ ਵਿੱਚ ਵੀ ਅਸੀਂ ਕਹਿੰਦੇ ਕਿ ਵਾਰਨਿੰਗ। ਦੇਖੋ ਜੀ, ਗੱਲ ਇਹ ਆ ਕਿ ਆਖਰ ਜਦੋਂ ਗਰੀਬ ਬੰਦਾ ਸੱਤ ਜਾਂਦਾ ਤੇ ਉਹਨੂੰ ਫਿਰ ਮਜਬੂਰਨ ਸੜਕਾਂ ਉੱਤੇ ਆਉਣਾ ਪੈਂਦਾ। ਜੇ ਐਦਾਂ ਦਾ ਧੱਕਾ ਹੋਏਗਾ ਤੇ ਹੋ ਸਕਦਾ ਕਿ ਦੁਬਾਰਾ ਸੜਕਾਂ ਤੇ ਆ ਕੇ ਸਾਨੂੰ ਇਹਦਾ ਰੋਸ ਮੁਜ਼ਾਹਰਾ ਕਰਨਾ ਪਏਗਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor GS Dhingra anaesthesia and critical care, Doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ, ਮਾਈਕਰੋਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.